ਗੌਰਮਿੰਟ ਕਾਲਜ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਆਸ-ਪਾਸ ਵੀ ਸਫਾਈ ਵਾਲਾ ਚੱਕ ਦਿੱਤਾ ਕੰਮ। ਪੰਜਾਬ ਦੇ ਮੁੱਖ ਮੰਤਰੀ ਨੇ ਆਉਣਾ ਹੈ ਜੀ, ਜ਼ਰੂਰੀ ਵੀ ਸੀ। ਹਾਂਜੀ, ਕਿਵੇਂ ਲੱਗਿਆ ਫਿਰ ਅੱਜ ਸ਼ਹਿਰ ਦੇ ਵਿੱਚ ਸਫਾਈ ਹੁੰਦਿਆਂ ਦੇਖ? ਅੱਜ ਤਾਂ ਸੂਏ ਸੜਕਾਂ ਵੀ ਸਾਫ਼ ਹੋ ਗਈਆਂ, ਜਿੱਥੇ ਕਦੇ ਸਫਾਈ ਵੀ ਨਹੀਂ ਸੀ ਹੋਈ। ਚਲੋ, ਕਿਸੇ ਬਹਾਨੇ ਮੁਕਤਸਰ ਦੇ ਵਿੱਚ ਸਫਾਈ ਤਾਂ ਹੋਈ। ਅੱਜ ਤਾਂ ਗੇਟਾਂ ਤੇ ਇਮਾਰਤਾਂ ਦੀ ਵੀ ਸੁਣਵਾਈ ਹੋ ਗਈ ਆ। ਪੰਜਾਬ ਦੇ ਮੁੱਖ ਮੰਤਰੀ ਨੇ ਆਉਣਾ ਸੀ ਤਾਂ ਭਾਈ ਰੰਗ ਵੀ ਹੋਣਾ ਜ਼ਰੂਰੀ ਸੀ, ਨਹੀਂ ਤਾਂ ਸ਼ਾਇਦ ਸਾਲਾਂ ਹੀ ਬੀਤ ਗਏ, ਇਹਨਾਂ ਦੀ ਵੀ ਕਿਸੇ ਨੇ ਨਹੀਂ ਸੀ ਸੁਣੀ। ਮੁੱਖ ਮੰਤਰੀ ਦੇ ਆਉਣ ਕਰਕੇ ਕੂੜਾ ਚੁੱਕਣ ਵਾਲਾ ਜਿਹੜਾ ਛੋਟਾ ਹਾਥੀ ਸੀ, ਜਿਹਨੂੰ ਹਰੀ ਝੰਡੀ ਦਿੱਤਿਆਂ ਕਾਫੀ ਦਿਨ ਹੋ ਗਏ ਸੀ, ਕਿਸੇ ਵਾਰਡ ਦੇ ਵਿੱਚ ਦਿਖਾਈ ਨਹੀਂ ਸੀ ਦਿੱਤਾ, ਅੱਜ ਉਹ ਵੀ ਕੰਮ ਕਰਨ ਲਾਤਾ ਤੇ ਮਿਸਤਰੀ ਵੀ ਪੱਥਰ ਤਿਆਰ ਕਰ ਰਹੇ ਨੇ। ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਪਹੁੰਚਣਾ ਹੈ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਕਈ ਵਿਕਾਸ ਕਾਰਜਾਂ ਦੇ ਲਈ। ਤਾਂ ਭਾਈ ਲੱਗਦਾ ਹੈ ਵੀ ਮੁਕਤਸਰ ਵਾਲਿਆਂ ਨੂੰ ਕੋਈ ਤਾਂ ਵੱਡੀ ਰਾਹਤ ਮਿਲੂਗੀ ਹੀ। ਮੁੱਖ ਮੰਤਰੀ ਦੇ ਆਉਣ ਦੇ ਕਰਕੇ ਚਮਕਾ ਦਿੱਤੀਆਂ ਨੇ ਸੜਕਾਂ, ਕਰ ਦਿੱਤਾ ਹੈ ਰੰਗ ਰੋਗਨ, ਲੇਕਿਨ ਹਰ ਰੋਜ਼ ਕਿਉਂ ਨਹੀਂ? ਜੋ ਲੋਕ ਟੈਕਸ ਭਰਦੇ ਨੇ, ਲੀਡਰ ਚੁਣਦੇ ਨੇ, ਉਹਨਾਂ ਲਈ ਅਜਿਹੇ ਪ੍ਰਬੰਧ ਕਿਉਂ ਨਹੀਂ ਹੁੰਦੇ? ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਕਿ ਸ੍ਰੀ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ ਕਿ ਗੌਰਮੈਂਟ ਕਾਲਜ ਦੇ ਵਿੱਚ ਕੁਝ ਬੀਬੀਆਂ ਜੋ ਕਿ ਗਰਾਊਂਡ ਸਾਫ਼ ਕਰਦਿਆਂ ਦਿਖਾਈ ਦਿੱਤੀਆਂ ਅਤੇ ਰਾਤੋਂ ਰਾਤ ਉਹਨਾਂ ਦੇ ਆਉਣ ਦੇ ਲਈ ਜਿਹੜੀ ਕਿ ਇੱਕ ਦਿਨ ਪਹਿਲਾਂ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਸਫਾਈ ਕਰਨੀ ਸ਼ੁਰੂ ਕੀਤੀ, ਜਿਵੇਂ ਕਈ ਸਾਲਾਂ ਦੇ ਵਿੱਚ ਮੁਕਤਸਰ ਦੇ ਵਿੱਚ ਕੋਈ ਵਿਕਾਸ ਹੀ ਨਹੀਂ ਹੋਇਆ। ਲੋਕ ਨਗਰ ਕੌਂਸਲਾਂ ਚੁਣਦੇ ਨੇ, ਮਾਰਕੀਟ ਕਮੇਟੀਆਂ ਬਣਦੀਆਂ ਨੇ, ਉੱਥੋਂ ਦੇ ਕੁਝ ਐਮਐਲਏ ਬਣਦੇ ਨੇ ਜੋ ਕਿ ਇਹ ਸਭ ਕੁਝ ਨਹੀਂ ਦੇਖਦੇ। ਆਮ ਪਬਲਿਕ ਹੈ ਜਿਹੜੀ ਕਿ ਉਹ ਇਸ ਦੇ ਵਿੱਚ ਸਫਰ ਕਰਦੀ ਹੈਗੀ, ਲੋਕਾਂ ਦੀ ਸੁਣਵਾਈ ਤਾਂ ਫਿਰ ਵੀ ਨਹੀਂ ਹੁੰਦੀ। ਚਲੋ, ਪੰਜਾਬ ਦੇ ਮੁੱਖ ਮੰਤਰੀ ਨੇ ਆਉਣ ਕਰਕੇ ਅੱਜ ਸਫਾਈ ਹੋ ਗਈ, ਲੇਕਿਨ ਇੱਥੇ ਸਵਾਲ ਇਹ ਬਣਦਾ ਹੈ ਵੀ ਜਿਹੜੇ ਬਾਕੀ ਦਿਨ ਨੇ ਉਹ ਆਮ ਪਬਲਿਕ ਦੇ ਲਈ ਜੋ ਕਿ ਉਹ ਕਮੇਟੀਆਂ ਕੀ ਕਰਦੀਆਂ ਨੇਗੀਆਂ? ਕੂੜਾ ਅੱਜ ਲੋਕਾਂ ਨੂੰ ਦਿਖ ਗਿਆ ਵੀ ਮੁੱਖ ਮੰਤਰੀ ਨੇ ਆਉਣਾ ਤਾਂ ਕੂੜਾ ਚੱਕ ਲਿਆ ਜਾਂਦਾ ਆ, ਪਰ ਜੇਕਰ ਉਹੀ ਕੂੜਾ ਰੋਜ਼ ਪਿਆ, ਉਹਦੇ ਨਾਲ ਕਿੰਨੀਆਂ ਹੀ ਬਿਮਾਰੀਆਂ ਪੈਦਾ ਹੁੰਦੀਆਂ ਨੇ, ਤਾਂ ਉਹਦੇ ਲਈ ਕਮੇਟੀਆਂ ਕੀ ਕਰਦੀਆਂ ਨੇ? ਟੈਕਸ ਤਾਂ ਲੋਕਾਂ ਤੋਂ ਪੇ ਕਰਵਾਇਆ ਜਾਂਦਾ ਆ, ਪਰ ਉਹਨਾਂ ਨੂੰ ਉਨੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਪੰਜਾਬ ਦੇ ਮੁੱਖ ਮੰਤਰੀ ਨੇ ਆਉਣਾ ਸੀ ਤਾਂ ਸਫਾਈ ਜ਼ੋਰਾਂ ਸ਼ੋਰਾਂ ਤੇ ਹੋਣ ਲੱਗ ਗਈ, ਪਰ ਆਮ ਲੋਕ ਜਿਹੜੇ ਕਿ ਉੱਥੇ ਰਹਿੰਦੇ ਨੇ ਤਾਂ ਉਹਨਾਂ ਲਈ ਕੋਈ ਵੀ ਚੰਗੀ ਸਹੂਲਤ ਨਹੀਂ ਦਿੱਤੀ ਜਾਂਦੀ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਤਾਂ ਲੋਕਾਂ ਨੂੰ ਆਸ ਤੇ ਉਮੀਦ ਹੈ ਵੀ ਸ਼ਾਇਦ ਮੁਕਤਸਰ ਦਾ ਸੁਧਾਰ ਹੋ ਸਕਦਾ ਹੈ, ਜਾਂ ਕਹਿ ਦਈਏ ਕਿ ਲੋਕਾਂ ਨੂੰ ਇੱਕ ਵੱਡਾ ਪ੍ਰੋਜੈਕਟ ਮਿਲ ਸਕਦਾ ਹੈ, ਜਿਸ ਦੇ ਨਾਲ ਸ੍ਰੀ ਮੁਕਤਸਰ ਸਾਹਿਬ ਦਾ ਜੋ ਕਿ ਵਿਕਾਸ ਹੋਰ ਵੀ ਜ਼ਿਆਦਾ ਹੋ ਸਕਦਾ ਆ ਅਤੇ ਉੱਥੇ ਦੇ ਲੋਕਾਂ ਨੂੰ ਸ਼ਾਇਦ ਉਮੀਦ ਆ ਵੀ ਸਾਨੂੰ ਕੋਈ ਹੋਰ ਵਧੀਆ ਤਕਨੀਕ ਮਿਲ ਸਕਦੀ ਆ। ਪਰ ਇੱਥੇ ਸਵਾਲ ਇਹ ਵੀ ਪੈਦਾ ਹੋ ਰਿਹਾ ਹੈ ਵੀ ਜੇਕਰ ਪੰਜਾਬ ਦੇ ਮੁੱਖ ਮੰਤਰੀ ਨੇ ਆਉਣਾ ਸੀ ਤਾਂ ਰੰਗ ਰੋਗਨ ਸ਼ੁਰੂ ਹੋ ਗਏ, ਸੜਕਾਂ ਦੀ ਸਫਾਈ ਸ਼ੁਰੂ ਹੋ ਗਈ, ਨਾਲਿਆਂ ਤੱਕ ਦੀ ਜਿਹੜੀ ਕਿ ਸੁਣੀ ਗਈ ਆ, ਪਰ ਸਵਾਲ ਉੱਥੇ ਹੀ ਪੈਦਾ ਹੋ ਗਿਆ ਵੀ ਕਸੂਰ ਮਾਰਕੀਟ ਕਮੇਟੀਆਂ ਦਾ ਆ, ਨਗਰ ਕੌਂਸਲਾਂ ਦਾ ਆ, ਜਾਂ ਫਿਰ ਪੰਜਾਬ ਦੇ ਖੁਦ ਸੀਐਮ ਭਗਵੰਤ ਮਾਨ ਦਾ ਆ, ਵੀ ਜਿਹੜਾ ਕਿ ਉਹ ਜੇਕਰ ਉਹਨਾਂ ਨੇ ਆਉਣਾ ਸੀ ਤਾਂ ਸਫਾਈਆਂ ਸ਼ੁਰੂ ਹੋ ਗਈਆਂ, ਸ਼ਹਿਰ ਦਾ ਸੁਧਾਰ ਹੋਣ ਲੱਗ ਗਿਆ। ਪਰ ਡੇਲੀ ਦੇ ਵਾਂਗ ਜੇਕਰ ਦੇਖੀਏ ਵੀ ਹਰ ਰੋਜ਼ ਇਹ ਸਫਾਈਆਂ ਕਿਉਂ ਨਹੀਂ ਹੁੰਦੀਆਂ? ਹਰ ਰੋਜ਼ ਦੇਸ਼ ਦੇ ਜਿਹੜਾ ਸ਼ਹਿਰ ਨੇ ਉਹਨਾਂ ਦੇ ਵਿਕਾਸ ਦੇ ਲਈ ਜਿਹੜੇ ਉੱਥੇ ਦੇ ਕਮੇਟੀਆਂ ਬਣੀਆਂ ਨੇ, ਨਗਰ ਕੌਂਸਲਾਂ ਬਣੀਆਂ ਨੇ, ਉਹ ਕਿਉਂ ਨਹੀਂ ਕੁਝ ਕਰਦੀਆਂ?
ਤਾਂ ਇਹ ਇੱਕ ਆਪਦੇ ਆਪ ਦੇ ਵਿੱਚ ਸਵਾਲ ਹੈਗਾ। ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਆਉਣ ਨਾਲ ਸਫਾਈ ਤਾਂ ਸ਼ੁਰੂ ਹੋ ਗਈ, ਪਰ ਵਿਕਾਸ ਦੇ ਵਿੱਚ ਕੀ ਹੁੰਦਾ ਆ, ਕੀ ਦਿੰਦੇ ਨੇ ਭਗਵੰਤ ਮਾਨ ਮੁਕਤਸਰ ਸਾਹਿਬ ਦੇ ਲੋਕਾਂ ਲਈ? ਤਾਂ ਜੁੜੇ ਰਹੋ ਸਾਡੇ ਚੈਨਲ Roz.ki.baat ਦੇ ਨਾਲ। ਆਸ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਵੱਧ ਤੋਂ ਵੱਧ।